ਲੈ ਵੀ ਕਿਸਾਨ ਵੀਰੋ, ਪੂਰੀ ਟਰਾਲੀ ਐਨ ਵੀਰ ਨੇ ਲੱਦ ਕੇ ਭਰੀ ਗਈ ਹੈ ਗਊਸ਼ਾਲਾ ਵਾਲੇ ਵੱਲੋਂ। ਰੂਹ ਖੁਸ਼ ਕਰਤੀ, ਦਿਲ ਖੁਸ਼ ਕਰਦਾ ਟਰਾਲੀਆਂ ਭਰ ਭਰ ਕੇ। ਚਾਰੇ ਖੂੰਜੇ, ਚਾਰੇ ਐਨ ਪੱਟ ਪੂਰੀ ਦਾਬ ਨਾਲ ਟਰਾਲੀਆਂ ਭਰੀਆਂ ਜਾ ਰਹੀਆਂ ਨੇ। ਧੰਨਵਾਦ। ਬੋਲ ਗਊ ਮਾਤਾ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਵੀਰ ਵੱਲੋਂ ਆਲੇ ਦੁਆਲੇ ਚਾਰੇ ਪਾਸਿਓਂ ਐਨ ਵੀ ਰਾਹ 'ਚ ਖਿੰਡੇ ਨਾ, ਦਿੱਕਤ ਨਾ ਆਵੇ, ਸਾਰੀ ਖੇਤ 'ਚ ਪਹੁੰਚੇ। ਬਹੁਤ ਵਧੀਆ ਤਜਰਬੇ ਨਾਲ ਆਲੇ ਦੁਆਲਿਓਂ ਦੱਬ ਦੱਬ ਕੇ। ਲੈ ਵੀ ਸਾਥੀ ਪਿਆਰਿਓ, ਐਤਕੀਂ ਆਪਾਂ ਨੂੰ ਸਾਰੀ 5 ਮਿੰਟ ਫਾਟਕ ਖੁੱਲ੍ਹਾ ਮਿਲਿਆ, 5 ਮਿੰਟ, ਸਿਰਫ 5 ਮਿੰਟ ਹੀ ਫਾਟਕ ਖੁੱਲ੍ਹਾ ਮਿਲਿਆ। 5 ਮਿੰਟਾਂ ਦੇ ਅੰਦਰ ਅੰਦਰ ਫਾਟਕ ਖੁੱਲ੍ਹ ਗਿਆ ਇਹ। ਬਾਹਲਾ ਟਾਈਮ ਨਹੀਂ ਲੱਗਿਆ ਵੀ ਘੱਟੋ ਘੱਟ ਅੱਧਾ ਘੰਟਾ ਲੱਗ ਗਿਆ, ਅੱਧਾ ਘੰਟਾ ਨਹੀਂ ਲੱਗਿਆ, 5 ਮਿੰਟਾਂ ਦੇ ਵਿੱਚ ਵਿੱਚ ਇਹ ਫਾਟਕ ਆਪਾਂ ਨੂੰ ਖੁੱਲ੍ਹਿਆ ਮਿਲ ਗਿਆ। ਆਉਂਦੇ ਹੋਏ ਦੇਖਦੇ ਹਾਂ ਕੀ ਬਣਦਾ। ਆ ਜਾਓ, ਬਣੇ ਰਹੋ ਵੀਡੀਓ ਤੇ। ਮੁੜਦੇ ਹੋਏ ਦੇਖਦੇ ਹਾਂ ਟਰਾਲੀ ਭਰ ਕੇ, ਦੂਜੀ ਟਰਾਲੀ ਦੇ ਮੁੜਦੇ ਹੋਏ ਪਤਾ ਲੱਗੂ ਫਾਟਕ ਦਾ ਵੀ ਖੁੱਲ੍ਹਾ ਮਿਲਦਾ ਕਿ ਨਾ। ਉਹ ਸਾਹਮਣੇ ਗਊਸ਼ਾਲਾ ਹੈ, ਫਾਟਕ ਟੱਪਣ ਸਾਰ ਹੀ। ਪਿਆਰੇ ਸਾਥੀਓ, ਆਹ ਨਹਿਰ ਆਉਂਦੀ ਹੈ ਜੋ ਕਿ ਅੱਗੇ ਜਾਂਦੀ ਹੈ, ਤੇ ਇੱਥੋਂ ਆਪਾਂ ਨਾਲ ਦੇ ਵਿੱਚੋਂ ਪਾਣੀ ਰਿਹਾ ਖੋਲ੍ਹ। ਆਹ ਬੋਰੀਆਂ ਕੱਢੀਆਂ ਨੇ ਜੋ ਕਿ ਬੰਦ ਕਰ ਰੱਖੀ ਸੀ ਸਵੇਰ ਦੀ। ਹੁਣ ਰੇਹ ਪਾ ਰਹੇ ਹਾਂ ਆਪਾਂ, ਰੇਹ ਪਾ ਕੇ ਨਹਿਰ ਦਾ ਪਾਣੀ ਖੋਲ੍ਹ ਰਹੇ ਹਾਂ ਕਿਉਂਕਿ ਥੋੜ੍ਹੀ ਥੋੜ੍ਹੀ ਨਹਿਰ ਚੱਲ ਰਹੀ ਹੈ। ਅੱਜ ਥੋੜ੍ਹਾ ਜਿਹਾ ਨਾਲ ਦੇ ਵਿੱਚ ਪਾਣੀ ਪੈਣ ਲੱਗਿਆ ਹੈ, ਨਹੀਂ ਤਾਂ ਕੱਲ੍ਹ ਤਾਂ ਪੈਂਦਾ ਨਹੀਂ ਤੀ। ਅੱਧੇ ਕੁ ਬੋਰ ਦਾ ਪਾਣੀ ਨਹਿਰ ਦਾ ਪੈ ਰਿਹਾ ਹੈ। ਜੇ ਵੱਧ ਗਈ ਠੀਕ ਹੈ, ਨਹੀਂ ਇੰਨੀ ਕੁ ਚੱਲੀ ਜਾਵੇ, ਅੱਧੇ ਕੁ ਬੋਰ ਦੇ ਨਾਲ ਆਪਣੀ ਫਸਲ ਰਮਦੀ ਹੋ ਜੂਗੀ। ਇਹ ਕਾਫੀ 10 ਦਿਨਾਂ ਤੋਂ ਲਗਾਤਾਰ ਅੱਧੀ, ਇਹ ਮੰਨੋ 4 ਕੁ ਫੁੱਟ ਪਾਣੀ, 3 ਕੁ ਫੁੱਟ ਪਾਣੀ ਚੱਲ ਰਿਹਾ ਇਹਦੇ ਵਿੱਚ। 3 ਫੁੱਟ ਪਾਣੀ ਨਾਲ ਆਪਣੀ ਅੱਧੇ ਕੁ ਬੋਰ ਦਾ ਪਾਣੀ ਪੈਂਦਾ ਆਪਣੀ ਨਾਲ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜੋ ਕਿ ਪੌਣੀ ਨਾਲ ਖਾਲੀ ਪਈ ਹੈ ਤੇ ਇੱਧਰੋਂ ਆਪਣੀਆਂ ਪਾਈਪਾਂ ਦੇ ਵਿੱਚ ਡਿੱਗ ਰਿਹਾ ਥੋੜ੍ਹਾ ਥੋੜ੍ਹਾ ਅੱਧੇ ਕੁ ਬੋਰ ਦਾ, ਕਿਉਂਕਿ ਆਪਾਂ ਤਾਂ ਨਹਿਰ ਦਾ ਪਾਣੀ ਪਾਉਣਾ। ਆਹ ਦੇਖ ਲਓ, ਅੱਧੇ ਕੁ ਬੋਰ ਦਾ ਪਾਣੀ ਡਿੱਗਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਸ਼ਾਮ ਤੱਕ ਵੱਧ ਜੂ। ਦੇਖਦੇ ਹਾਂ ਤੇ ਚੱਲਦੇ ਹਾਂ ਹੁਣ ਆਪਾਂ ਆਪਣੇ ਖੇਤ ਵੱਲ। ਲੈ ਬਈ।
ਲਿਆ ਭਾਈ।
ਧੰਨਵਾਦ।
ਇਹ ਨਾ ਹੋਵੇ ਵੀ ਲਿਖੂੰਗਾ ਕਿਤੇ।
ਇਹ ਤਾਂ ਤੂੰ ਸਰਦਾਰ ਕੇ ਨਹੀਂ ਲਿਖਣੇ ਨੇ।
ਨਾ ਵੀਰੇ, ਆ ਚੱਲਦਾ ਹੈ। ਚਲੋ।
ਬੋਲ ਗਊ ਮਾਤਾ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਲੈ ਵੀ ਗਊਸ਼ਾਲਾ ਬਰੇਟਾ ਦੇ ਵਿੱਚ ਆਪਾਂ ਪਹੁੰਚ ਗਏ ਹਾਂ, ਜਿੱਥੇ ਸੋਨਾਲੀਕਾ ਤੇ 855 ਟਰੈਕਟਰ ਆਪਣੇ ਪਹੁੰਚ ਗਏ ਨੇ। ਲੈ ਕੇ ਚੱਲਾਂਗੇ ਉਰੋਂ ਰੂੜੀ ਦੀ ਰੇਹ। ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਦਿਖਾਵਾਂਗੇ ਅੱਜ ਤੁਹਾਨੂੰ ਗਊਸ਼ਾਲਾ ਦੇ ਵਿੱਚ ਆ ਕਿਸ ਤਰ੍ਹਾਂ ਦੀ ਮਿਲਦੀ ਹੈ ਰੇਹ। ਬੋਲ ਗਊ ਮਾਤਾ ਕੀ ਜੈ। ਲੈ ਵੀ ਪਿਆਰੇ ਸਾਥੀਓ, ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਰੇਹ ਦਾ ਟਰਾਲੀਆਂ ਭਰੀਆਂ ਜਾ ਰਹੀਆਂ ਨੇ ਗਊਸ਼ਾਲਾ ਦੇ ਵਿੱਚ ਲੋਡਰ ਦੇ ਨਾਲ, ਜੋ ਕਿ ਆਪਣਾ ਨੌਜਵਾਨ ਵੀਰ ਹੈ, ਟਰੈਕਟਰ ਨੂੰ ਮੂਹਰੇ ਲਾਈ ਫਿਰਦਾ ਹੈ, ਪੂਰਾ ਖਿੱਚਣ ਵਾਲਾ। ਗੁਰਮੇਲ ਸਿੰਘ ਜੀ ਪੂਰੇ ਧਿਆਨ ਨਾਲ ਦੇਖ ਦੇਖ ਕੇ ਟਰਾਲੀ ਨੂੰ ਜੋਰਾਂ ਸ਼ੋਰਾਂ ਨਾਲ ਭਰਾ ਰਹੇ ਨੇ, ਪੂਰਾ ਖਿੱਚ ਕੇ ਐਨ ਜ਼ਬਰਦਸਤ। ਬੋਲ ਗਊ ਮਾਤਾ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਐਨ ਪੂਰਾ ਜ਼ਬਰਦਸਤ ਰੇਹ ਹੈ ਜੀ, ਐਨ ਨਿਰਾ ਗੋਹਾ ਹੈ, ਤੁਸੀਂ ਦੇਖ ਰਹੇ ਹੋ। ਤੇ ਆਜੋ, ਐਨ ਟਰਾਲੀ ਪੂਰੀ ਲੱਦ ਕੇ ਭਰਾਂਗੇ, ਕਹੀ ਕੁਹੀ ਲਿਆਂਦੀ ਹੋਈ ਹੈ ਜੱਚ ਕੇ ਐ ਬਾਈ, ਪੂਰਾ ਦੱਬ ਦੱਬ ਕੇ ਆ। ਵਾਹ ਓ ਬਾਈ, ਐਨ ਪੂਰਾ ਦੱਬ ਕੇ ਰੇਹ ਨਾਲ ਐਨ ਖਿੱਚ ਕੇ ਭਰਿਆ ਬਾਈ ਨੇ, ਨਜ਼ਾਰਾ ਦੇਤਾ। ਟਰੈਕਟਰ ਮੂਹਰੋਂ ਖੜਾ ਕਰਤਾ ਦੱਬ ਕੇ। ਲੈ ਵੀ ਬੋਲ ਗਊ ਮਾਤਾ ਕੀ ਜੈ। 855 ਅੜੇ ਸੋ ਚੜੇ। ਤੇ ਪੂਰਾ ਜ਼ਬਰਦਸਤ ਨਾਲ ਟਰਾਲੀਆਂ ਭਰੀਆਂ ਜਾ ਰਹੀਆਂ ਨੇ ਬਾਈ। ਤੇ ਆਪਾਂ ਲੈ ਕੇ ਚੱਲੇ ਆਂ ਅੱਜ ਆਪਣੇ ਖੇਤ ਦੇ ਵਿੱਚ, ਜਿੱਥੇ ਪਾਵਾਂਗੇ ਦੇਸੀ ਗਊਆਂ ਦਾ ਰੇਹ, ਦੇਸੀ ਰੂੜੀ ਦੀ ਖਾਦ। ਇਹਨੂੰ ਖਾਦ ਵੀ ਕਿਹਾ ਜਾਂਦਾ ਹੈ ਤੇ ਰੂੜੀ ਦੀ ਰੇਹ ਵੀ ਕਿਹਾ ਜਾਂਦਾ ਹੈ। ਪਸ਼ੂਆਂ ਦੀ ਖਾਦ, ਜੋ ਕਿ ਪੂਰੇ ਜ਼ਬਰਦਸਤ ਵੀਰ ਨੇ ਟਰੈਕਟਰ ਨੂੰ ਐਨ ਬੋਲਣ ਲਾ ਰੱਖਿਆ, ਭਰਦਾ ਪਾਣੀ ਮੂਹਰੇ, ਜਿਵੇਂ ਕਹਿ ਦਿੰਦੇ ਨੇ, ਪੂਰਾ ਜ਼ਬਰਦਸਤ। ਤੇ ਇਹ ਟੀਸੀ ਲਾ ਕੇ ਭਰਦਾ ਹੋਇਆ ਤੇ ਨਾਲ ਦੀ ਨਾਲ ਭਰੀ ਜਾ ਰਹੀ ਹੈ ਪੂਰੀ ਟਰਾਲੀ। ਉਸ ਤੋਂ ਬਾਅਦ ਆਪਾਂ ਕਹੀ ਨਾਲ ਸੈੱਟ ਕਰ ਦਾਂਗੇ ਜੇ ਕੋਈ ਦਿੱਕਤ ਲੱਗੀ। ਬਾਈ ਵੱਲੋਂ, ਗਊਸ਼ਾਲਾ ਵਾਲਿਆਂ ਵੱਲੋਂ ਕੋਈ ਦਿੱਕਤ ਨਹੀਂ ਬਾਈ, ਜਿਹੜਾ ਰੇਟ ਖੋਲ੍ਹਿਆ ਉਹ ਤੇ ਖਰੇ ਉਤਰਦੇ ਨੇ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਬਾਈ। ਰੂੜੀ ਦਾ ਰੇਹ ਲਿਜਾਣ ਵਾਲੇ ਵੀਰ ਵੀ ਸੰਪਰਕ ਕਰ ਸਕਦੇ ਨੇ।
ਗਊਸ਼ਾਲਾ ਕਮੇਟੀ ਦੇ ਮੈਂਬਰਾਂ ਨਾਲ, ਜੋ ਵੀ ਇੱਥੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਰੂੜੀ ਦਾ ਰੇਹ ਲਿਜਾ ਸਕਦੇ ਹੋ ਜੀ। ਲਿਆ ਮੇਲੂ ਬੈਕ ਲਿਆ ਬਾਈ ਤੇਰਾ। ਦੇਖ ਰਹੇ ਹੋ ਤੁਸੀਂ, ਐਨ ਪੂਰਾ ਜ਼ਬਰਦਸਤ ਆ। ਵਾਹ ਓ ਬਾਈ, ਜਿਉਂਦਾ ਰਹਿ ਸੋਹਣਿਆ। ਲੈ ਵੀ ਸਾਥੀਓ, ਟਰਾਲੀਆਂ ਐਨ ਭਰਤੀਆਂ ਸਿਰੇ। ਬਾਈ ਨੇ ਦੱਬ ਦੱਬ ਕੇ ਲੋਡਰ ਨਾਲ ਐਨ ਟਰਾਲੀਆਂ ਦੀ ਬਣਾਤੀ ਗੱਲ। ਇਕੱਠੀਆਂ ਲੈ ਕੇ ਚੱਲਾਂਗੇ। ਇੱਧਰਲੀ ਲੱਗ ਰਿਹਾ ਭਰਨ ਸੋਨਾਲੀਕਾ ਗੁਰਮੇਲ ਸਿੰਘ ਮੇਲੂ ਮਿਸਤਰੀ ਦਾ, ਇਹ ਵੀ ਭਰੀ ਜਾ ਰਹੀ ਹੈ ਤੇ ਭਰਨੀ ਕਰਤੀ ਸ਼ੁਰੂ। ਵੀ ਕਿਸਾਨ ਵੀਰੋ, ਗਊਸ਼ਾਲਾ ਦੇ ਵਿੱਚੋਂ ਆਪਾਂ ਭਰ ਲਈਆਂ ਦੋ ਟਰਾਲੀਆਂ, ਕਿਉਂਕਿ ਦੋ ਦੋ ਟਰਾਲੀਆਂ ਭਰ ਕੇ ਆਪਾਂ ਗਊਸ਼ਾਲਾ ਦੇ ਵਿੱਚੋਂ ਲੈ ਆਵਾਂਗੇ। ਇੱਧਰੋਂ ਰੂੜੀ ਦੀ ਰੇਹ ਦੀ ਇਹ ਭਰੀ ਹੋਈ ਹੈ ਤੇ ਇੱਕ ਟਰਾਲੀ ਆਪਣੀ ਮੂਹਰੇ ਜਾ ਰਹੀ ਹੈ ਜੀ। ਫਾਟਕ ਫਿਲਹਾਲ ਖੁੱਲ੍ਹਾ ਹੀ ਹੈ। ਇੱਕ ਸੌਖਾ ਹੋ ਗਿਆ ਵੀ ਪਹਿਲੀਆਂ ਦੋ ਟਰਾਲੀਆਂ 'ਚ ਫਾਟਕ ਆਪਾਂ ਨੂੰ ਖੁੱਲ੍ਹਾ ਮਿਲ ਗਿਆ। ਆਉਂਦੇ ਹੋਏ ਵੀ ਖੁੱਲ੍ਹਾ ਮਿਲਿਆ ਸੀ ਅਤੇ ਜਾਂਦੇ ਹੋਏ ਵੀ ਖੁੱਲ੍ਹਾ ਮਿਲਿਆ। ਦੇਖੋ ਅੱਗੇ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਕਿੰਨਾ ਕੁ ਸਮਾਂ ਲੱਗਦਾ, ਕਿੰਨੇ ਵਾਰੀ ਆਪਾਂ ਨੂੰ ਫਾਟਕ ਲੱਗਦਾ ਹੈ, ਇਹ ਵੀ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ। ਆਜੋ, ਬਣੇ ਰਹੋ ਵੀਡੀਓ ਤੇ। ਪਹਿਲੀਆਂ ਟਰਾਲੀਆਂ 'ਚ ਆਪਾਂ ਨੂੰ ਆਉਂਦੇ ਵੀ ਖੁੱਲ੍ਹਾ ਮਿਲ ਗਿਆ ਸੀ ਤੇ ਜਾਂਦੇ ਹੋਏ ਵੀ ਖੁੱਲ੍ਹਾ ਮਿਲ ਗਿਆ ਸੀ, ਤੇ ਹੁਣ ਅਗਲੀਆਂ ਟਰਾਲੀਆਂ 'ਚ ਦਿਖਾਵਾਂਗੇ। ਆਜੋ ਫਿਰ। ਵੀ ਪਿਆਰੇ ਸਾਥੀਓ, ਆਪਾਂ ਪਹੁੰਚ ਗਏ ਆਪਣੇ ਖੇਤ ਦੇ ਵਿੱਚ, ਜਿੱਥੇ ਆਪਾਂ ਨੇ ਟਰਾਲੀਆਂ ਭਰ ਕੇ ਲਿਆਂਦੀਆਂ ਨੇ ਦੋ ਦੋ ਕਰਕੇ, ਤੇ ਇੱਕ ਟਰਾਲੀ ਉਹ ਆ ਰਹੀ ਹੈ ਗੁਰਮੇਲ ਸਿੰਘ ਦੀ, ਲਈ ਆ ਰਿਹਾ ਵੀਰ ਆਪਣਾ ਗੁਰਮੇਲ ਸਿੰਘ ਮੇਲੂ। ਤੇ ਆਹ ਆਪਣੀ ਟਰਾਲੀ 855 ਆਪਾਂ ਨੇ ਆਪ ਚਲਾ ਕੇ ਭਰ ਕੇ ਲਿਆਂਦੀ ਹੈ, ਤੇ ਹੁਣ ਇਹਨੂੰ ਖੰਡਿਆਉਣ ਦੀ ਕਰਾਂਗੇ ਕੋਸ਼ਿਸ਼। ਦੋ ਬੰਦੇ ਅਸੀਂ ਇਹਨੂੰ ਖੰਡਿਆਵਾਂਗੇ ਤੇ ਇੱਕ ਬੰਦਾ ਸਾਡੇ ਚੋਂ ਟਰੈਕਟਰ ਚਲਾਊਗਾ, ਤਾਂ ਰਲ ਮਿਲ ਕੇ ਅਸੀਂ ਟਾਈਮ ਪਾਸ ਕਰਾਂਗੇ, ਕਿਉਂਕਿ ਅੱਜ ਕੱਲ੍ਹ ਦਿਹਾੜੀਆ ਬਹੁਤ ਹੀ ਘੱਟ ਮਿਲਦਾ ਹੈ। ਤਾਂ ਕਰਕੇ ਥੋੜ੍ਹਾ ਜਿਹਾ ਖਿੱਚ ਨਾਲ ਇਹ ਆਪਾਂ ਰੇਹ ਪਾਉਣੀ ਕੋਸ਼ਿਸ਼ ਕਰੀ ਹੈ, ਕਿਉਂਕਿ ਹੁਣ ਤਾਂ ਰੇਹ ਮਿਲ ਗਈ, ਗਾਹਾਂ ਗਾਹਾਂ ਮੁੱਲ ਦੀ ਰੇਹ ਮਿਲਣੀ ਵੀ ਔਖੀ ਹੋ ਜੂ, ਕਿਉਂਕਿ ਹਰ ਇੱਕ ਕਿਸਾਨ ਵੀਰ ਨੂੰ ਆਪਣੇ ਖੇਤ ਦੇ ਵਿੱਚ ਰੇਹ ਦੀ ਲੋੜ ਹੁੰਦੀ ਹੈ ਸਾਥੀ ਪਿਆਰਿਓ। ਤੇ ਆ ਜਾਓ, ਹੁਣ ਗਾਹਾਂ ਗਾਹਾਂ ਦਿਖਾਵਾਂਗੇ ਤੁਹਾਨੂੰ। ਲੈ ਵੀ ਸਾਥੀ ਪਿਆਰਿਓ, ਐਤਕੀ ਆਪਾਂ ਨੂੰ ਸਾਰੀ 5 ਮਿੰਟ ਫਾਟਕ ਖੁੱਲ੍ਹਾ ਮਿਲਿਆ, 5 ਮਿੰਟ, ਸਿਰਫ 5 ਮਿੰਟ ਹੀ ਫਾਟਕ ਖੁੱਲ੍ਹਾ ਮਿਲਿਆ। 5 ਮਿੰਟਾਂ ਦੇ ਅੰਦਰ ਅੰਦਰ ਫਾਟਕ ਖੁੱਲ੍ਹ ਗਿਆ ਇਹ। ਬਾਹਲਾ ਟਾਈਮ ਨਹੀਂ ਲੱਗਿਆ ਵੀ ਘੱਟੋ ਘੱਟ ਅੱਧਾ ਘੰਟਾ ਲੱਗ ਗਿਆ, ਅੱਧਾ ਘੰਟਾ ਨਹੀਂ ਲੱਗਿਆ, 5 ਮਿੰਟਾਂ ਦੇ ਵਿੱਚ ਵਿੱਚ ਇਹ ਫਾਟਕ ਆਪਾਂ ਨੂੰ ਖੁੱਲ੍ਹਿਆ ਮਿਲ ਗਿਆ। ਆਉਂਦੇ ਹੋਏ ਦੇਖਦੇ ਹਾਂ ਕੀ ਬਣਦਾ। ਆ ਜਾਓ, ਬਣੇ ਰਹੋ ਵੀਡੀਓ ਤੇ। ਮੁੜਦੇ ਹੋਏ ਦੇਖਦੇ ਹਾਂ ਟਰਾਲੀ ਭਰ ਕੇ, ਦੂਜੀ ਟਰਾਲੀ ਦੇ ਮੁੜਦੇ ਹੋਏ ਪਤਾ ਲੱਗੂ ਫਾਟਕ ਦਾ ਵੀ ਖੁੱਲ੍ਹਾ ਮਿਲਦਾ ਕਿ ਨਾ। ਉਹ ਸਾਹਮਣੇ ਗਊਸ਼ਾਲਾ ਹੈ, ਫਾਟਕ ਟੱਪਣ ਸਾਰ ਹੀ।
ਲੈ ਵੀ ਕਿਸਾਨ ਵੀਰੋ, ਦੂਜੀ ਟਰਾਲੀ ਆਪਣੀ ਭਰਨੀ ਸ਼ੁਰੂ ਹੋ ਗਈ, ਜੋ ਕਿ ਦੂਜਾ ਗੇੜਾ ਹੈ। ਇਹ ਨਾਲ ਦੀ ਨਾਲ ਆਪਾਂ ਗੇੜਾ ਲਾਉਣੇ ਆ, ਪਹਿਲਾਂ ਭਰ ਕੇ ਲਿਆਉਂਦੇ ਆ, ਫਿਰ ਇਹਨੂੰ ਨਾਲ ਲਹਾਉਂਦੇ ਆ। ਮੇਲੂ ਦੋਏ ਟਰੈਕਟਰ ਚਲਾ ਕੇ, ਆਪਣੇ ਨਾਲ ਬੈਠਾ ਗੁਰਮੇਲ ਵੀਰ, ਜੋ ਕਿ ਦੋਏ ਟਰੈਕਟਰ ਆਪਣੇ ਨਾਲ ਪੂਰੀ ਸਹਾਇਤਾ ਕਰਦਾ ਹੈ। ਪਹਿਲਾਂ 855 ਚਲਾ ਕੇ ਅਸੀਂ ਲਾਹ ਦਿੰਦੇ ਹਾਂ, ਫਿਰ ਸੋਨਾਲੀਕਾ ਚਲਾ ਕੇ ਲਾਹ ਦਿੰਦੇ ਹਾਂ। ਮੇਲੂ ਦੋਏ ਵਾਰੀ ਲਹਾਉਂਦਾ ਅਤੇ ਆਪਾਂ ਭਰਾਉਂਦੇ ਹਾਂ, ਇਹ ਚਲਾਉਂਦਾ। ਆ ਜਾਓ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਜੀ। ਅੱਜ ਵੀ ਆਪਾਂ ਆਪਣੇ ਖੇਤ ਦੇ ਵਿੱਚ ਖਿੱਚ ਕੇ ਪਾਵਾਂਗੇ ਰੇਹ, ਇੱਕ ਕਿੱਲੇ ਦੇ ਵਿੱਚ ਛੇ ਟਰਾਲੀਆਂ ਬਰੂਦ ਬਣਾ ਦਾਂਗੇ ਬਾਈ। ਸਾਰੀ ਜ਼ਮੀਨ 'ਚ ਪਾਵਾਂਗੇ ਐਤਕੀ ਰੇਹ, ਕਿਉਂਕਿ ਫਸਲ ਦੇ ਦੇ ਕੇ ਠੇਕੇ ਤੇ ਜ਼ਮੀਨ ਬੁਰਾ ਹਾਲ ਹੋ ਰਿਹਾ ਸੀ। ਐਤਕੀ ਲਾਵਾਂਗੇ ਰੁਪਈਏ ਘੱਟੋ ਘੱਟ 2 ਲੱਖ ਰੁਪਈਏ ਦੀ ਉਹਦੇ ਵਿੱਚ ਉਹਦਾ ਪ੍ਰੋਟੀਨ ਡੇਗਣਾ ਹੈ। ਲੈ ਵੀ ਕਿਸਾਨ ਵੀਰੋ, ਪੂਰੀ ਟਰਾਲੀ ਐਨ ਵੀਰ ਨੇ ਲੱਦ ਕੇ ਭਰੀ ਗਈ ਹੈ ਗਊਸ਼ਾਲਾ ਵਾਲੇ ਵੱਲੋਂ। ਰੂਹ ਖੁਸ਼ ਕਰਤੀ, ਦਿਲ ਖੁਸ਼ ਕਰਦਾ ਟਰਾਲੀਆਂ ਭਰ ਭਰ ਕੇ। ਚਾਰੇ ਖੁੰਝੇ, ਚਾਰੇ ਐਨ ਪੱਟ, ਪੂਰੀ ਦਾਬ ਨਾਲ ਟਰਾਲੀਆਂ ਭਰੀਆਂ ਜਾ ਰਹੀਆਂ ਨੇ। ਧੰਨਵਾਦ। ਬੋਲ ਗਊ ਮਾਤਾ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਵੀਰ ਵੱਲੋਂ ਆਲੇ ਦੁਆਲੇ ਚਾਰੇ ਪਾਸਿਓਂ ਐਨ ਵੀ ਰਾਹ 'ਚ ਖਿੰਡੇ ਨਾ, ਦਿੱਕਤ ਨਾ ਆਵੇ, ਸਾਰੀ ਖੇਤ 'ਚ ਪਹੁੰਚੇ। ਬਹੁਤ ਵਧੀਆ ਤਜਰਬੇ ਨਾਲ ਆਲੇ ਦੁਆਲਿਓਂ ਦੱਬ ਦੱਬ ਕੇ ਕਿਸਿਆਰ ਕੀਤੀ ਜਾ ਰਹੀ ਹੈ ਚਾਰੇ ਪਾਸਿਓਂ। ਬਾਕੀ ਮਾੜਾ ਮੋਟਾ ਖੂੰਜਾ ਆਪਾਂ ਆਪਣੀ ਕਹੀ ਨਾਲ ਲੋਟ ਕਰ ਦਿੰਦੇ ਆ ਜੀ। ਲੈ ਵੀ ਸਾਥੀ ਪਿਆਰਿਓ, ਆਪਾਂ ਭਰਨ ਲੱਗ ਰਹੇ ਹਾਂ ਹੁਣ ਤੀਜੀ ਟਰਾਲੀ, ਜੋ ਕਿ ਛੇਵੀਂ, ਇਹ ਪੰਜਵੀਂ ਭਰਨ ਲੱਗ ਰਹੇ ਬਾਈ, ਛੇਵੀਂ ਇਹ ਭਰਾਂਗੇ। ਚਾਰ ਆਪਾਂ ਲੈ ਗਏ, ਛੇ ਟਰਾਲੀਆਂ ਪਾਤੀਆਂ ਇੱਕ ਕਿੱਲੇ 'ਚ। ਇੰਚ ਇੰਚ ਰੇਹ ਚਾੜਤੀ ਰੂੜੀ ਦੀ। ਉਹ ਖੱਜਰ ਵਾਲਾ ਭਰਦਾ ਬਾਈ, ਬਹੁਤ ਵਧੀਆ ਭਰੀ ਆ ਬਾਈ ਟਰਾਲੀ, ਐਵੇਂ ਕਹਿ ਦਈਏ ਸ਼ੌਂਕ ਨਾਲ ਭਰੀਆਂ ਨੇ ਟਰਾਲੀਆਂ। ਤੇ ਆ ਜਾਓ ਹੁਣ ਆਪਾਂ ਟਰਾਲੀਆਂ ਲਾਉਂਦੇ ਵੀ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਸ਼ੌਂਕ ਨਾਲ ਮੇਲੂ ਵੱਲੋਂ ਥੋੜ੍ਹੀ ਥੋੜ੍ਹੀ ਲਿਫਟ ਚੱਕ ਕੇ ਨਾਲ ਦੀ ਨਾਲ ਟਰਾਲੀਆਂ ਅਸੀਂ ਖੇਤ ਦੇ ਵਿੱਚ ਲਾਉਂਦੇ ਆ। ਉਹ ਕਿਵੇਂ ਲਾਉਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ, ਬਣੇ ਰਹੋ ਵੀਡੀਓ ਤੇ ਜੀ।
ਲੈ ਵੀ ਕਿਸਾਨ ਵੀਰੋ, ਮੋਹਿਤ ਸ਼ਰਮਾ, ਹੈਰੀ ਸਰਪੰਚ ਟਰਾਲੀਆਂ ਰੇਹ ਲਾ ਰਹੇ ਨੇ। ਰੇਹ ਰੇਹ ਕਰਤਾ ਰਲ ਮਿਲ ਕੇ ਸਾਥੀਆਂ ਦੇ ਸਹਿਯੋਗ ਨਾਲ ਰੇਹ ਪਾਈ ਜਾ ਰਹੀ ਹੈ। ਬਦਲ ਬਦਲ ਕੇ ਲਾਉਂਦੇ ਨੇ ਤੇ ਰੇਹ ਰੇਹ ਬਣਾਤਾ। 1 ਇੰਚ ਰੇਹ ਕਰਤਾ ਬਾਈ, 1 ਕਿੱਲੇ 'ਚ ਸੱਤ ਟਰਾਲੀਆਂ ਪਾਤੀਆਂ ਰੇਹ ਦੀਆਂ। 6 ਦੀ ਤੀ ਸੰਭਾਵਨਾ, ਸੱਤ ਪਾਤੀਆਂ। ਆਹ ਦੇਖ ਰਹੇ ਹੋ। ਤੇ ਆਹ ਰੇਹ ਦੀ ਭਰੀ ਖੜੀ ਆ ਟਰਾਲੀ। ਆਪਾਂ ਪੀ ਰਹੇ ਹਾਂ ਚਾਹ, ਕਿਉਂਕਿ ਚਾਹ ਪੀਣ ਕਰਕੇ ਇਹ ਟਰਾਲੀ ਖੜਾ ਰੱਖੀ ਹੈ, ਫਿਰ ਇਹਨੂੰ ਲਾਹਾਂਗੇ। ਤੇ ਇਹ ਟਰਾਲੀ ਭਰੀ ਖੜੀ ਹੈ ਜੀ, ਤੁਸੀਂ ਦੇਖ ਰਹੇ ਹੋ। ਇਹ ਚਾਹ ਹੈ, ਚਾਹ। ਲੈ ਵੀ ਪਹਿਲਾਂ ਇਸ ਲੋਡ ਤੇ ਪਾਤੀ ਰੇਹ, ਹੁਣ ਇਸ ਲੋਡ ਤੇ ਪਾਵਾਂਗੇ ਰੇਹ। ਤੁਸੀਂ ਦੇਖ ਰਹੇ ਹੋ ਜੋ ਕਿ ਚਾਰੇ ਪਾਸੇ ਰੇਹ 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 ਕਰਤੀ। ਇੱਕ ਟਰਾਲੀ ਆ ਖੜੀ ਆ ਭਰੀ ਤੇ ਇੱਧਰ ਲਾਉਣ ਲੱਗ ਰਹੇ ਨੇ। ਹੈਲੋ, ਲੈ ਚੱਲ ਪਿਆ ਮੋਹਿਤ, ਭੱਜ ਕੇ ਜਾ, ਭੱਜ ਕੇ, ਭੱਜ ਕੇ, ਭੱਜ ਕੇ, ਕਦਾ ਕਦਾ ਲਾ ਦੋ। ਪਿਆਰੇ ਸਾਥੀਓ, ਆਹ ਨਹਿਰ ਆਉਂਦੀ ਹੈ ਜੋ ਕਿ ਅੱਗੇ ਜਾਂਦੀ ਹੈ ਤੇ ਇੱਥੋਂ ਆਪਾਂ ਨਾਲ ਦੇ ਵਿੱਚੋਂ ਪਾਣੀ ਰਿਹਾ ਖੋਲ੍ਹ। ਆਹ ਬੋਰੀਆਂ ਕੱਢੀਆਂ ਨੇ ਜੋ ਕਿ ਬੰਦ ਕਰ ਰੱਖੀ ਸੀ ਸਵੇਰ ਦੀ। ਹੁਣ ਰੇਹ ਪਾ ਰਹੇ ਹਾਂ ਆਪਾਂ। ਰੇਹ ਪਾ ਕੇ ਨਹਿਰ ਦਾ ਪਾਣੀ ਖੋਲ੍ਹ ਰਹੇ ਹਾਂ ਕਿਉਂਕਿ ਥੋੜ੍ਹੀ ਥੋੜ੍ਹੀ ਨਹਿਰ ਚੱਲ ਰਹੀ ਹੈ। ਅੱਜ ਥੋੜ੍ਹਾ ਜਿਹਾ ਨਾਲ ਦੇ ਵਿੱਚ ਪਾਣੀ ਪੈਣ ਲੱਗਿਆ ਹੈ, ਨਹੀਂ ਤਾਂ ਕੱਲ੍ਹ ਤਾਂ ਪੈਂਦਾ ਨਹੀਂ ਤੀ। ਅੱਧੇ ਕੁ ਬੋਰ ਦਾ ਪਾਣੀ ਨਹਿਰ ਦਾ ਪੈ ਰਿਹਾ ਹੈ। ਜੇ ਵੱਧ ਗਈ ਠੀਕ ਹੈ, ਨਹੀਂ ਇੰਨੀ ਕੁ ਚੱਲੀ ਜਾਵੇ, ਅੱਧੇ ਕੁ ਬੋਰ ਦੇ ਨਾਲ ਆਪਣੀ ਫਸਲ ਰਮਦੀ ਹੋ ਜੂਗੀ। ਇਹ ਕਾਫੀ 10 ਦਿਨਾਂ ਤੋਂ ਲਗਾਤਾਰ ਅੱਧੀ, ਇਹ ਮੰਨੋ 4 ਕੁ ਫੁੱਟ ਪਾਣੀ, 3 ਕੁ ਫੁੱਟ ਪਾਣੀ ਚੱਲ ਰਿਹਾ ਇਹਦੇ ਵਿੱਚ। 3 ਫੁੱਟ ਪਾਣੀ ਨਾਲ ਆਪਣੀ ਅੱਧੇ ਕੁ ਬੋਰ ਦਾ ਪਾਣੀ ਪੈਂਦਾ ਆਪਣੀ ਨਾਲ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜੋ ਕਿ ਪੌਣੀ ਨਾਲ ਖਾਲੀ ਪਈ ਹੈ। ਤੇ ਇੱਧਰੋਂ ਆਪਣੀਆਂ ਪਾਈਪਾਂ ਦੇ ਵਿੱਚ ਡਿੱਗ ਰਿਹਾ ਥੋੜ੍ਹਾ ਥੋੜ੍ਹਾ, ਅੱਧੇ ਕੁ ਬੋਰ ਦਾ, ਕਿਉਂਕਿ ਆਪਾਂ ਤਾਂ ਨਹਿਰ ਦਾ ਪਾਣੀ ਪਾਉਣਾ। ਆਹ ਦੇਖ ਲਓ, ਅੱਧੇ ਕੁ ਬੋਰ ਦਾ ਪਾਣੀ ਡਿੱਗਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਸ਼ਾਮ ਤੱਕ ਵੱਧ ਜੂ। ਦੇਖਦੇ ਹਾਂ ਤੇ ਚੱਲਦੇ ਹਾਂ ਹੁਣ ਆਪਾਂ ਆਪਣੇ ਖੇਤ ਵੱਲ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ, ਮਾਤਾ ਜਨਕੀ ਪਾਰਵਤੀ, ਪਿਤਾ ਮਹਾਦੇਵਾ। ਹੇ ਭਗਵਾਨ। ਲੈ ਵੀ ਸਾਥੀਓ, ਆਪਣੇ ਖੇਤ ਦੇ ਵਿੱਚ ਨਹਿਰ ਦਾ ਪਾਣੀ ਪੈਣਾ ਸ਼ੁਰੂ ਹੋ ਗਿਆ। ਵਾਹਿਗੁਰੂ ਭਗਵਾਨ ਤੇ ਮਿਹਰ ਭਰਿਆ ਹੱਥ ਰੱਖੇ ਜੀ, ਸਭ ਦੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਪੈਣ ਦੀ ਸਮਤਾ ਦੇਵੇ ਜੀ ਸਭ ਨੂੰ, ਸਭ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਅੰਨ ਧਨ ਗਿਆਨ ਪ੍ਰਦਾਨ ਕਰੇ ਮੇਰਾ ਭਗਵਾਨ। ਲੈ ਵੀ ਸਾਥੀ ਪਿਆਰਿਓ, ਬਹੁਤ ਹੀ ਮਿਹਨਤ ਸਦਕਾ ਸਾਰੇ ਸਾਥੀ ਮਿੱਤਰਾਂ ਦੋਸਤਾਂ ਦੇ ਸਹਿਯੋਗ ਨਾਲ, ਭਗਵਾਨ ਦੀ ਮਿਹਰ ਦੇ ਨਾਲ ਅੱਜ ਆਪਣੇ ਖੇਤ ਦੇ ਵਿੱਚ ਨਹਿਰੀ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਜੀ। ਤੇ ਜਿਹਦੇ ਵਿੱਚ ਆਪਾਂ ਕੁਛ ਚਿਰ ਪਹਿਲਾਂ ਨਹਿਰੀ ਪਾਉਣ ਵਾਸਤੇ ਰੇਹ ਡੇਗੀ ਹੈ, ਪੂਰੀ ਰੇਹ ਪੈ ਚੁੱਕੀ ਹੈ ਪੂਰੀ ਖਿੱਚਵੀਂ, ਤੇ ਨਹਿਰੀ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਜੀ। ਲੈ ਵੀ ਸਾਥੀ ਪਿਆਰਿਓ, ਨਹਿਰੀ ਪਾਣੀ ਸਾਰਿਆਂ ਦੀ ਮਿਹਨਤ ਸਦਕਾ, ਸਾਡੇ ਪਿਤਰਾਂ ਦੀ, ਮਾਤਾ ਪਿਤਾ ਦੀ ਮਿਹਨਤ ਸਦਕਾ ਅੱਜ ਸਾਡੇ ਖੇਤ ਦੇ ਵਿੱਚ ਨਹਿਰੀ ਪਾਣੀ, ਜੋ ਜ਼ਮੀਨ ਬਹੁਤ ਹੀ ਜ਼ਿਆਦਾ ਉੱਚੀ ਸੀ ਤੇ ਅੱਜ ਭਗਵਾਨ ਦੀ ਕਿਰਪਾ ਦੇ ਨਾਲ ਨਹਿਰੀ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਜੀ। ਇਹ ਦੇਖ ਰਹੇ ਹੋ ਤੁਸੀਂ। ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ, ਹਰ ਹਰ ਗੰਗੇ।
ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਆਪਾਂ ਨੇ ਰੇਹ ਪਾ ਕੇ ਨਹਿਰ ਦਾ ਪਾਣੀ ਛੱਡਿਆ ਸੀ। ਆਪਣੀ ਖੇਤ ਵਾਲੀ ਜ਼ਮੀਨ ਦੇ ਵਿੱਚ ਨਹਿਰ ਦਾ ਪਾਣੀ ਛੱਡਿਆ ਤੀ, ਐਨ ਪਾਣੀ ਰੇਹ ਦੇ ਉੱਪਰ ਦੀ ਚਾਰੇ ਖੂੰਜਿਆਂ ਚੋਂ ਫਿੱਟ ਵਹਿ ਗਿਆ। ਕਿਸੇ ਪਾਸੇ ਕੋਈ ਦਿੱਕਤ ਨਹੀਂ ਹੈਗੀ। ਪਈਆਂ ਨੇ ਰੇਹ ਦੀਆਂ, ਐਨ ਫਿੱਟ ਫਾਟ ਹੋਇਆ।
ਪੂਰਾ ਚਾਰੇ ਪਾਸੇ ਕਿਸਿਆਰ ਪਾਣੀ ਫਿਰ ਰਿਹਾ ਤੇ ਇਹ ਲੱਗ ਰਿਹਾ ਡਗਨ ਪਾਣੀ ਉਰੋਂ।